ਆਹ ਲੇਬਰ ਦਾ ਝੰਡਾ ਜਿਹੜਾ ਮਜ਼ਦੂਰ ਦਾ, ਉਹ ਚਾਹੀਦਾ। ਇਹਨਾਂ ਨੂੰ ਲੋਕ ਹੀ ਨਹੀਂ, ਇਹਨਾਂ ਨੂੰ ਛੋਟੀ ਆਹ ਦਿਹਾੜੀ ਦਾ ਪੁੱਛ ਕੇ ਦੇਖੋ ਵੀ ਕਿਹੋ ਜਿਹਾ ਹਾਲ ਆ। ਤੁਹਾਨੂੰ ਅਧਿਕਾਰ ਮਿਲਦੇ ਨੇ? ਦੱਸੋ ਕਿਹੜੇ ਅਧਿਕਾਰ ਮਿਲਦੇ ਨੇ ਤੁਹਾਨੂੰ? ਇੱਥੇ ਖੜੇ ਹੋ, ਪਹਿਲਾਂ 10 ਸਾਲ ਹੋ ਗਿਆ ਸ਼ੈੱਡ ਨਹੀਂ ਬਣਿਆ। ਇਹਨਾਂ ਦੇ ਮਗਰ, ਖਾਣ ਦੇ ਮਗਰ ਲੱਗ ਜਾਂਦੇ ਹੋ, ਹੱਥ ਕੱਢ ਲੈਂਦੇ ਹੋ। ਆਪਦੀਆਂ ਆਜ਼ਾਦੀਆਂ ਮਨਾਓ ਤੁਸੀਂ। ਇਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ, ਸ਼ਹੀਦ ਹੋਏ ਨੇ। ਜੇ ਬੋਲਿਆ ਜਾਂਦਾ ਤਾਂ ਫੇਰ ਕਹੋਗੇ ਵੀ ਪ੍ਰਧਾਨ ਦਾ ਦਿਮਾਗ ਉਹ ਹੋ ਗਿਆ। ਇੱਥੇ ਅੰਦਰ ਜਾ ਜਾ ਕੇ ਤੁਸੀਂ ਹੁਣ ਸਹਿਯੋਗ ਦਿੰਦੇ ਹੋ, ਤੁਹਾਨੂੰ ਦਿੰਦੇ ਨੇ ਸਹਿਯੋਗ? ਦੱਸੋ ਸਹਿਯੋਗ ਕੀ ਦਿੰਦੇ ਨੇ? ਅੱਜ ਆਹ 10 ਸਾਲ ਹੋ ਗਏ ਇੱਥੇ ਸ਼ੈੱਡ ਨੂੰ। ਉਰੇ ਕਿਤੇ ਇੱਥੇ ਰਾਹ 'ਚ ਖੜਦੇ ਹੋ, ਉੱਥੇ ਖੜਦੇ ਹੋ, ਕੋਈ ਹੈਗਾ ਸਾਧਨ? ਉਹ ਸਟੇਡੀਅਮ ਬਣਿਆ ਪਿਆ ਮਹਾਜਨਾਂ ਦਾ ਬਣਾਇਆ ਹੋਇਆ। ਫੇਰ ਘੁਸਦੇ ਹੋ, ਫੇਰ ਕਹਿੰਦੇ ਹੋ ਸਾਡੇ ਨਾਲ ਗਰੀਬ ਤਬਕਾ ਹੈ। ਕਿਹੜੀ ਗਰੀਬ ਤਬਕਾ ਗਈ? ਗਰੀਬ ਤਬਕਾ ਸੋਚਦੀ ਆ ਕੋਈ? ਡੌਰੂ ਵਾਲਾ ਕੰਮ ਆ। ਸਿੰਘ।
ਤੁਸੀਂ ਅੱਜ ਇੱਥੇ ਰੋਸ ਪ੍ਰਗਟ ਕਰ ਰਹੇ ਹੋ, ਕੀ ਕਾਰਨ ਹੈ?
ਸਾਡਾ ਜੀ ਕੋਈ ਮੰਤਰੀ ਆਉਂਦਾ, ਕੋਈ ਝੰਡਾ ਹਿਲਾਉਣਾ, ਸਾਡੇ ਗਰੀਬਾਂ ਦੀ ਆਵਾਜ਼ ਕੋਈ ਨਹੀਂ ਉਠਾ ਰਿਹਾ। ਭਗਵੰਤ ਮਾਨ ਆ, ਸਾਨੂੰ ਇੱਥੇ ਵਾਅਦੇ ਬੜੇ ਬੜੇ ਕਰਕੇ ਨੇ, 80% ਸਾਡੀਆਂ ਵੋਟਾਂ ਨੇ ਗਰੀਬਾਂ ਦੀਆਂ। ਸਾਨੂੰ ਗੁੰਮਰਾਹ ਕਰਕੇ ਕਿਸੇ ਕਣਕ ਦੇ ਗੁੰਮਰਾਹ ਕਰ ਲਿਆ, ਕਿਸੇ ਦਾਰੂ ਦੇ ਗੁੰਮਰਾਹ ਕਰ ਲਿਆ, ਇਹ ਵਿਕ ਜਾਂਦੇ ਨੇ, ਇਹਨਾਂ ਨੂੰ ਫੇਰ ਭੜੋ ਲਾਉਂਦੇ ਨੇ। ਸਾਡੀਆਂ ਮੰਗਾਂ ਸਾਡੀਆਂ ਜਿਹੜੀਆਂ ਅੰਬੇਦਕਰ ਨੇ ਦਿੱਤੀਆਂ ਨੇ, ਸਾਨੂੰ ਮਿਲ ਨਹੀਂ ਰਹੀਆਂ।
ਅੱਜ ਦਾ ਮੇਨ ਮੁੱਦਾ ਕੀ ਆ ਤੁਹਾਡਾ? ਤੁਸੀਂ ਅੱਜ ਹੁਣ
ਸਾਡਾ ਮੇਨ ਮੁੱਦਾ ਤਾਂ ਜੀ ਇਹ ਆ, ਜਿਹੜੀ ਪਬਲਿਕ ਖੜੀ ਆ ਸਾਡੇ ਵਾਸਤੇ, ਭਗਵੰਤ ਮਾਨ ਦੇਖੇ ਵੀ ਉਰੇ ਕਿਵੇਂ ਖੜਦੇ ਨੇ।
ਕੀ ਤੁਹਾਨੂੰ ਅੱਜ ਆਜ਼ਾਦੀ ਦੇ ਦਿਹਾੜੇ ਦੇ ਵਿੱਚ ਕੋਈ ਸੱਦਾ ਪੱਤਰ ਦਿੱਤਾ ਗਿਆ 15 ਅਗਸਤ?
ਕੋਈ ਸੱਦਾ ਪੱਤਰ ਨਹੀਂ ਮਿਲਿਆ ਸਾਨੂੰ।
ਸਾਰਾ ਪੂਰੇ ਸ਼ਹਿਰ ਕਮੇਟੀ ਦੇ ਦਫ਼ਤਰ ਦੇ ਅੰਦਰ ਇਹਨਾਂ ਨੇ ਮਹੂਰਤ ਕੀਤਾ ਝੰਡੇ ਦਾ।
ਬਾਹਰ ਮਜ਼ਦੂਰ ਭਾਈ ਨੂੰ ਕਿਸੇ ਨੂੰ ਨਹੀਂ ਬੁਲਾਇਆ ਜੀ।
ਸਾਡਾ ਹੱਕ ਬਣਦਾ
ਇਹ ਆਜ਼ਾਦੀ ਨਹੀਂ, ਇਹਦਾ ਗੁਲਾਮੀ ਹੈ।
ਗੁਲਾਮੀ ਹੈ।